ਹਾਂਜੀ ਪਿਆਰੇ ਵਿਦਿਆਰਥੀਓ, ਸਤਿ ਸ਼੍ਰੀ ਅਕਾਲ। ਤਾਂ ਬੇਟੇ, ਤੁਹਾਨੂੰ 10ਵਾਂ ਚੈਪਟਰ ਮੈਂ ਰਿਫਲੈਕਸ਼ਨ ਐਂਡ ਰਿਫਰੈਕਸ਼ਨ ਨੂੰ ਰੀਡ ਕਰਨ ਵਾਸਤੇ ਕਿਹਾ ਸੀਗਾ ਤੇ ਮੈਨੂੰ ਪੂਰੀ ਉਮੀਦ ਹੀ ਨਹੀਂ, ਪੂਰਾ ਯਕੀਨ ਵੀ ਹੈ ਕਿ ਤੁਸੀਂ ਰੀਡ ਕਰ ਲਿਆ ਹੋਊਗਾ ਤੇ ਆਪਾਂ ਇਹਦੇ ਬਾਰੇ 'ਚ ਬੇਟੇ ਆਪਾਂ ਪੜ੍ਹਨਾ ਹੈ। ਤਾਂ ਦੇਖੋ ਬੇਟੇ, ਜੋ ਵੀ ਲਾਈਟ ਦੀ ਗੱਲ ਹੈਗੀ ਹੈ ਵੀ ਲਾਈਟ ਸਾਨੂੰ, ਮੈਂ ਤੁਹਾਨੂੰ ਉੱਦਣ ਵੀ ਦੱਸਿਆ ਸੀਗਾ ਵੀ ਅਸੀਂ ਕਹਿ ਦਿੰਦੇ ਜੀ ਘਰ ਦੇ ਵਿੱਚ ਲਾਈਟ ਆ ਗਈ ਤਾਂ ਲਾਈਟ ਉੱਠ ਗਈ, ਇਹ ਚੀਜ਼ ਲਾਈਟ ਨਹੀਂ ਹੁੰਦੀ ਗੀ। ਲਾਈਟ ਦਾ ਮਤਲਬ ਹੁੰਦਾ ਪ੍ਰਕਾਸ਼। ਲਾਈਟ ਦਾ ਮਤਲਬ ਬੇਟੇ ਕੀ ਹੁੰਦਾ ਜੀ? ਪ੍ਰਕਾਸ਼ ਹੁੰਦਾ, ਠੀਕ ਹੈ। ਤਾਂ ਪ੍ਰਕਾਸ਼ ਦੀ ਸਾਡੇ ਜੀਵਨ ਦੇ ਵਿੱਚ ਬੜੀ ਮਹੱਤਤਾ ਬੇਟੇ। ਜੇਕਰ ਤੁਹਾਨੂੰ ਆਹ ਕਾਪੀ ਦੇ ਉੱਤੇ ਲਿਖਿਆ ਦਿਸ ਰਿਹਾ ਤੇ ਸਿਰਫ ਤੇ ਸਿਰਫ ਲਾਈਟ ਕਰਕੇ ਦਿਸ ਰਿਹਾ ਹੈ। ਅਗਰ ਇੱਥੇ ਲਾਈਟ ਨਾ ਹੁੰਦੀ ਤੇ ਇਹ ਚੀਜ਼ ਤੁਹਾਨੂੰ ਦਿਸਣੀ ਨਹੀਂ ਸੀਗੀ। ਜੇਕਰ ਹਨੇਰਾ ਹੋਵੇ ਤਾਂ ਬੇਟੇ ਲੋਹਾ ਤੇ ਸੋਨਾ ਇੱਕੋ ਜਿਹੇ ਹੁੰਦੇ ਆ, ਨਾ ਸਾਨੂੰ ਲੋਹੇ ਦਾ ਪਤਾ ਲੱਗ ਸਕਦਾ, ਨਾ ਸਾਨੂੰ ਸੋਨੇ ਦਾ ਪਤਾ ਲੱਗ ਸਕਦਾ। ਉਹ ਸਿਰਫ ਕਦੋਂ ਸਾਨੂੰ ਪਤਾ ਲੱਗੂਗਾ? ਜਦੋਂ ਲਾਈਟ ਹੋਊਗੀ, ਠੀਕ ਹੈ ਜੀ। ਲਾਈਟ ਦੇ ਨਾਲ ਹੀ ਅਸੀਂ ਪਈਆਂ ਹੋਈਆਂ ਵਸਤੂਆਂ ਨੂੰ ਦੇਖ ਸਕਦੇ ਹਾਂ, ਲਾਈਟ ਤੋਂ ਬਿਨਾਂ ਅਸੀਂ ਦੇਖ ਨਹੀਂ ਸਕਦੇ। ਜਦੋਂ ਹਨੇਰਾ ਹੁੰਦਾ, ਤੁਹਾਨੂੰ ਵੇਖੋ ਕੋਈ ਵੀ ਵਸਤੂ ਦਿਸਦੀ ਨਹੀਂ ਹੈਗੀ। ਉਹਦਾ ਕਾਰਨ ਕੀ ਹੈ? ਜਦੋਂ ਵੀ ਲਾਈਟ ਕਿਸੇ ਵਸਤੂ ਦੇ ਉੱਤੇ ਪੈਂਦੀ ਹੈ, ਉਹ ਵਸਤੂ ਤੋਂ ਬੇਟੇ ਲਾਈਟ ਫਿਰ ਮਤਲਬ ਕਿ ਰਿਫਲੈਕਟ ਹੋ ਕੇ ਤੁਹਾਡੀਆਂ ਅੱਖਾਂ ਤੱਕ ਪਹੁੰਚਦੀ ਹੈ ਤੇ ਤੁਹਾਡੀਆਂ ਅੱਖਾਂ ਦੇ ਵਿੱਚ ਉਹਦੀ ਇਮੇਜ ਬਣਾਉਂਦੀ ਹੈ, ਤਾਂ ਕਰਕੇ ਤੁਹਾਨੂੰ ਵਸਤੂ ਦਿਸਣ ਲੱਗਦੀ ਹੈਗੀ ਆ। ਹੁਣ ਆਹ ਜਿਹੜੇ ਅੱਖਰ ਲਿਖੇ ਹੋਏ ਹੈ, ਇਹਨਾਂ ਅੱਖਰਾਂ ਦੀ ਇਮੇਜ ਹੈ ਜਿਹੜੀ ਤੁਹਾਡੀਆਂ ਅੱਖਾਂ ਦੇ ਉੱਤੇ, ਤੁਹਾਡੀਆਂ ਰੈਟੀਨਾ ਦੇ ਉੱਤੇ ਬਣ ਰਹੀ ਹੈਗੀ ਹੈ, ਠੀਕ ਹੈ। ਪ੍ਰਕਾਸ਼ ਦੇ ਕਰਕੇ ਸਾਨੂੰ ਸਾਰਾ ਕੁਝ ਦਿਸਦਾ ਹੈਗਾ, ਠੀਕ ਹੈ ਜੀ। ਇਹਦੇ ਬਾਰੇ 'ਚ ਹੁਣ ਆਪਾਂ ਪੜ੍ਹਨਾ ਹੈਗਾ। ਤਾਂ ਲਾਈਟ ਦੀ ਰੇ ਕਿਸ ਤਰ੍ਹਾਂ ਕਰਕੇ ਬੇਟੇ ਰਿਫਲੈਕਟ, ਰਿਫਰੈਕਸ਼ਨ, ਇਹਦੀ ਮਤਲਬ ਕੀ ਹੈ? ਤਾਂ ਦੇਖੋ, ਤੁਹਾਡੇ ਕੋਲੇ ਫਰਜ਼ ਕਰੋ ਇੱਕ ਮਿਰਰ ਹੋਵੇ ਇਦਾਂ ਦਾ, ਠੀਕ ਹੈ। ਉਸ ਮਿਰਰ ਦਾ ਆਹ ਵਾਲਾ ਪਾਸਾ ਬੇਟੇ ਕਲਰ ਕੋਟ ਕੀਤਾ ਹੋਇਆ, ਪਾਲਿਸ਼ ਕੀਤਾ ਹੋਇਆ ਤੇ ਇੱਧਰਲਾ ਪਾਸਾ ਸ਼ਾਈਨਿੰਗ ਹੈ। ਜਦੋਂ ਉਹਦੇ ਉੱਤੇ ਕੋਈ ਨਾ ਕੋਈ ਲਾਈਟ ਪਊਗੀ ਨਾ ਇੱਦਾਂ ਕਰਕੇ ਬੇਟੇ, ਠੀਕ ਹੈ, ਉਹ ਲਾਈਟ ਹੈ ਜਿਹੜੀ ਹੁਣ ਇੱਥੇ ਮਤਲਬ ਕਿ ਜਿੱਥੇ ਵੀ ਇਹਨੇ ਲਾਈਟ ਨੇ ਮਤਲਬ ਕਿ ਉਹਦੇ 'ਤੇ ਜਾ ਕੇ ਇੰਸੀਡੈਂਟ ਹੋਈ ਹੈ, ਲਾਈਟ ਉੱਥੇ ਜਾ ਕੇ ਵੱਜੀ ਹੈ, ਜੋ ਸਟ੍ਰਾਈਕ ਕੀਤਾ ਜਿਹੜੇ ਪੁਆਇੰਟ ਦੇ ਉੱਤੇ, ਉਸ ਪੁਆਇੰਟ ਦੇ ਉੱਤੇ ਅਸੀਂ 90 ਡਿਗਰੀ 'ਤੇ ਇੱਦਾਂ ਇੱਕ ਖਿੱਚ ਲੈਂਦੇ ਹਾਂ ਨੋਰਮਲ। ਇਹਨੂੰ ਨੋਰਮਲ ਕਹਿੰਦੇ ਨੇ ਬੇਟੇ, ਠੀਕ ਹੈ। ਉਹਦੇ ਬਿਲਕੁਲ ਪਰਪੈਂਡੀਕੂਲਰ ਹੋਊਗਾ ਜਿਹੜਾ ਮਿਰਰ ਹੈ ਨਾ ਸਾਡਾ, ਉਹਦੇ ਬਿਲਕੁਲ ਪਰਪੈਂਡੀਕੂਲਰ ਹੋਊਗਾ। ਔਰ ਇਹ ਲਾਈਟ ਜਿਹੜੀ ਇਨਕਮਿੰਗ ਰੇ ਆਈ ਹੈ, ਉਹਨੇ ਇਸ ਨੋਰਮਲ ਨਾਲ ਜਿਹੜਾ ਐਂਗਲ ਬਣਾਇਆ, ਉਹਨੂੰ ਕਹਿੰਦੇ ਇੰਸੀਡੈਂਸ ਐਂਗਲ। ਉਹਨੂੰ ਕੀ ਕਹਿੰਦੇ ਬੇਟੇ ਆਪਾਂ? ਇਨਸੀਡੈਂਟ ਐਂਗਲ ਕਹਿੰਦੇ ਜਾਂ ਇੰਸੀਡੈਂਸ ਐਂਗਲ ਕਹਿ ਦਿੰਦੇ ਆ, ਠੀਕ ਹੈ। ਔਰ ਆਹ ਜਿਹੜਾ ਆਪਣੇ ਕੋਲੇ ਹੈਗਾ ਵਾ, ਜਿੰਨੇ ਐਂਗਲ 'ਤੇ ਉਹਨੇ ਇੰਸੀਡੈਂਟ ਕੀਤਾ ਹੈ, ਓਨੇ ਐਂਗਲ 'ਤੇ ਉਹ ਰਿਫਲੈਕਟ ਹੋ ਜਾਂਦੀ ਹੈ। ਇਹਨੂੰ ਆਪਾਂ ਕਹਿੰਦੇ ਰਿਫਲੈਕਟਡ ਐਂਗਲ, ਠੀਕ ਹੈ। ਮਤਲਬ ਜਿੰਨਾ ਆਈ ਹੈ, angle I is equal to angle R ਹੋਊਗਾ ਹਮੇਸ਼ਾ। ਮਤਲਬ ਜਿੰਨੇ ਐਂਗਲ 'ਤੇ ਆ ਕੇ ਉਹ ਵੱਜੀ ਆ ਨਾਰਮਲ ਦੇ ਨਾਲ, ਜਿੰਨਾ ਐਂਗਲ ਉਹ ਬਣਾ ਰਹੀ ਸੀਗੀ, ਓਨੇ ਐਂਗਲ 'ਤੇ ਉਹਨੇ ਰਿਫਲੈਕਟ ਹੋ ਜਾਣਾ, ਠੀਕ ਹੈ ਜੀ। ਇਹਨੂੰ ਆਪਾਂ ਕਹਿ ਦਿੰਦੇ ਆ ਬੇਟੇ ਲਾਜ਼ ਕਹਿ ਦਿੰਦੇ ਆ, ਇਹਦੇ ਲਾ ਨੇ, ਠੀਕ ਹੈ। ਲਾਈਟ ਦੇ ਦੋ ਲਾ ਨੇ। ਪਹਿਲਾ ਲਾ ਤਾਂ ਇਹੀ ਹੈ ਵੀ angle of incidence is equal to angle of reflection, ਠੀਕ ਹੈ। ਪਹਿਲਾ ਲਾ ਤਾਂ ਇਹੀ ਗੱਲ ਕਹਿੰਦਾ। ਦੂਸਰੀ ਗੱਲ ਇਹ ਕਹਿੰਦਾ, ਉਹ ਕਹਿੰਦੇ ਜੀ ਜਿਹੜੀ ਇੰਸੀਡੈਂਸ ਰੇ ਹੈ ਔਰ ਜਿਹੜੀ ਆਪਣੇ ਕੋਲੇ ਰਿਫਲੈਕਟਡ ਰੇ ਹੈ, ਠੀਕ ਹੈ, ਇੰਸੀਡੈਂਸ ਰੇ ਵੀ, ਰਿਫਲੈਕਟਡ ਰੇ ਵੀ ਤੇ ਤੀਜੇ ਨੰਬਰ ਤੇ ਆ ਜਿਹੜਾ ਨਾਰਮਲ ਖਿੱਚਿਆ ਅਸੀਂ, ਉਹ ਕਹਿੰਦੇ ਇੱਕੋ ਪਲੇਨ 'ਚ ਹੋਣਗੇ। ਇੱਕੋ ਪਲੇਨ 'ਚ ਹੋਣ ਦਾ ਮਤਲਬ ਹੈ ਬੇਟੇ, ਫਰਜ਼ ਕਰੋ ਆਹ ਕਾਗਜ਼ ਦੇ ਉੱਤੇ ਉੱਤੇ ਤੁਰਿਆ ਆ ਰਿਹਾ, ਨਾਰਮਲ ਵੀ ਕਾਗਜ਼ ਦੇ ਉੱਤੇ ਤੇ ਆਹ ਤੀਸਰੀ ਲਾਈਨ ਵੀ ਕਾਗਜ਼ ਦੇ ਉੱਤੇ ਉੱਤੇ ਹੀ ਹੋਊਗੀ। ਇਉਂ ਨਹੀਂ ਹੈਗਾ ਕਿ ਵੀ ਇੱਥੇ ਰਿਫਲੈਕਟ ਹੋ ਕੇ ਇੱਧਰ ਨੂੰ ਆ ਜਾਏ, ਬਾਹਰ ਨੂੰ ਤੀਸਰੇ ਪਲੇਨ ਦੇ ਵਿੱਚ ਨਹੀਂ ਹੋਊਗੀ, ਮਤਲਬ ਉਸੇ ਪਲੇਨ ਦੇ ਵਿੱਚ ਹੀ ਹੋਊ, ਠੀਕ ਹੈ। ਜਿਵੇਂ ਆਪਾਂ ਗੱਲ ਕਰਦੇ ਹੁੰਦੇ ਸੀ ਨਾ, ਇੱਦਾਂ ਕਰਕੇ ਆਪਾਂ ਬਣਾਉਣੇ ਹੁੰਦੇ ਆ ਐਕਸ ਵਾਈ ਜ਼ੈਡ, ਇੱਕ ਪਾਸੇ ਐਕਸ, ਇੱਕ ਪਾਸੇ ਵਾਈ, ਇੱਕ ਪਾਸੇ ਜ਼ੈਡ ਹੈ। ਜੇਕਰ ਉਹ ਐਕਸ ਵਾਈ ਦੇ ਵਿੱਚ ਕੰਮ ਕਰ ਰਹੇ ਨੇ ਤਾਂ ਉਹ ਐਕਸ ਵਾਈ 'ਚ ਹੀ ਕੰਮ ਕਰਨਗੇ, ਜ਼ੈਡ ਵੱਲ ਨੂੰ ਨਹੀਂ ਆਉਣਗੇ, ਠੀਕ ਹੈ। ਇਹਦਾ ਮਤਲਬ ਇਹ ਹੈ ਵੀ ਉਹ ਜਿਹੜੇ ਹੈਗੇ ਤਿੰਨੇ ਚੀਜ਼ਾਂ ਇਹ ਸੇਮ ਪਲੇਨ ਦੇ ਵਿੱਚ ਹੁੰਦੀਆਂ ਨੇ, ਠੀਕ ਹੈ ਜੀ। ਇਹ ਤਾਂ ਆਪਣੇ ਕੋਲੇ ਸੀਗਾ ਸਿੰਪਲ ਪਲੇਨ ਮਿਰਰ ਦਾ। ਹੁਣ ਜਿਹੜਾ ਪਲੇਨ ਮਿਰਰ ਦੀ ਗੱਲ ਆ ਜਾਂਦੀ ਹੈ, ਇਹਨਾਂ ਦੇ ਕਾਰਨਾਂ ਕਰਕੇ ਆਪਣੀ ਇਮੇਜ ਬਣਨੀ ਹੁੰਦੀ ਹੈ। ਕਿੱਥੇ ਜਾ ਕੇ ਇਮੇਜ ਬਣਦੀ ਹੈ, ਕਿਵੇਂ ਆਪਾਂ ਨੂੰ ਕੋਈ ਚੀਜ਼ ਦਿਸਦੀ ਹੈ। ਦੇਖੋ ਬੇਟਾ, ਚੀਜ਼ ਕਿਵੇਂ ਦਿਸਦੀ ਹੈ। ਮੰਨ ਲਓ ਇੱਥੇ ਕੋਈ ਵਸਤੂ ਪਈ ਹੈ, ਠੀਕ ਹੈ। ਫਰਜ਼ ਕਰੋ ਜੀ ਇੱਥੇ ਕੋਈ ਆਪਣੇ ਕੋਲੇ ਵਸਤੂ ਪਈ ਹੈ ਔਰ ਉਹਦੇ ਤੋਂ ਜਿਹੜੀ ਲਾਈਟ ਆਈ ਹੈ ਸ਼ੀਸ਼ੇ ਵਿੱਚ ਤੁਸੀਂ ਦੇਖੋਗੇ ਨਾ, ਸ਼ੀਸ਼ੇ 'ਚ ਤੁਹਾਨੂੰ ਇੱਥੇ ਨਹੀਂ ਦਿਸਣੀਗੀ ਇਹ। ਸ਼ੀਸ਼ੇ 'ਚ ਤੁਸੀਂ ਦੇਖੋਗੇ ਤਾਂ ਤੁਹਾਨੂੰ ਇੱਥੇ ਕਿ ਦਿਸਦੀ ਹੋਊਗੀ ਇਹ ਵਾਲੀ ਚੀਜ਼। ਕਿਉਂ ਦਿਸਦੀ ਹੋਊਗੀ ਬੇਟੇ? ਕਿਉਂਕਿ ਉਹ ਤੁਹਾਡੇ ਕੋਲੇ ਇੱਥੋਂ ਰਿਫਲੈਕਟ ਹੋ ਕੇ ਤੁਹਾਡੀ ਅੱਖ ਇੱਥੇ ਹੈ ਫਰਜ਼ ਕਰੋ, ਠੀਕ ਹੈ, ਤੁਹਾਡੀ ਅੱਖ ਤੱਕ ਪਹੁੰਚ ਗਈ ਇੱਥੇ। ਉਹ ਜਦੋਂ ਤੁਹਾਡੀ ਅੱਖ ਤੱਕ ਪਹੁੰਚ ਗਈ ਤਾਂ ਤੁਹਾਨੂੰ ਮਤਲਬ ਕਿ ਐਂ ਲੱਗੂਗਾ ਵੀ ਉਹ ਚੀਜ਼ ਇੱਥੇ ਪਈ ਹੁੰਦੀ, ਕਿਉਂਕਿ ਰਿਫਲੈਕਟ ਇੱਧਰੋਂ ਹੋ ਕੇ ਆਈ ਹੈ, ਠੀਕ ਹੈ ਜੀ। ਤਾਂ ਕਰਕੇ ਆਪਾਂ ਨੂੰ ਇੱਦਾਂ ਕਰਕੇ ਦਿਸਦਾ ਹੁੰਦਾ ਸ਼ੀਸ਼ੇ ਦੇ ਵਿੱਚ। ਔਰ ਸ਼ੀਸ਼ੇ 'ਚ ਜਦੋਂ ਵੀ ਅਸੀਂ ਵੇਖਦੇ ਹੈਗੇ ਹਾਂ, ਸਾਡੇ ਕੋਲ ਕਿਸ ਤਰ੍ਹਾਂ ਦੀ ਇਮੇਜ ਬਣਦੀ ਹੈ ਬੇਟੇ, ਉਹਦੇ ਮੈਂ ਕਰੈਕਟਰਿਸਟਿਕਸ ਪੜ੍ਹਨ ਨੂੰ ਕਿਹਾ ਸੀਗਾ। ਪਹਿਲੀ ਗੱਲ ਤਾਂ ਇਹ ਹੈ ਵੀ ਜਿੰਨੀ ਦੂਰ ਇਹ ਪਈ ਹੋਊਗੀ, ਓਨੀ ਦੂਰ ਹੀ ਇਮੇਜ ਬਣਦੀ ਹੈ, ਠੀਕ ਹੈ। ਇੱਦਾਂ ਨਹੀਂ ਹੈਗਾ ਵੀ ਇਮੇਜ ਇੱਥੇ ਕਿ ਜੇ ਬਣ ਜੂ, ਇਹ ਇੱਥੇ ਪਈ ਹੋਊਗੀ। ਜਿੰਨੀ ਵਾਟ ਇਹ ਪਈ ਹੋਊਗੀ, ਜੇ ਨੇੜੇ ਰੱਖੋਗੇ ਤਾਂ ਇਮੇਜ ਵੀ ਨੇੜੇ ਬਣੂਗੀ, ਦੂਰ ਰੱਖੋਗੇ ਤਾਂ ਇਮੇਜ ਵੀ ਦੂਰ ਬਣੂਗੀ। ਅਗਲੀ ਗੱਲ ਹੈ ਬੇਟੇ, ਇਰੈਕਟ ਬਣਦੀ ਹੈ। ਇਰੈਕਟ ਬਣਦੀ ਜੇਕਰ ਮਤਲਬ ਕਿ ਤੁਸੀਂ ਐਂ ਐਂ ਕਰਕੇ ਪੈਨ ਨੂੰ, ਜਿਵੇਂ ਹੁਣ ਪੈਨ ਦਾ ਇੱਧਰਲਾ ਸਿਰਾ ਤਾਂਹ ਨੂੰ ਹੈ, ਐਵੇਂ ਵੇਖੋਗੇ ਤਾਂ ਸ਼ੀਸ਼ੇ ਵਿੱਚ ਤੁਹਾਨੂੰ ਐਵੇਂ ਹੀ ਦਿਸੂਗਾ। ਸ਼ੀਸ਼ੇ 'ਚ ਐਂ ਐਂ ਜਾਂ ਪੁੱਠਾ ਸਿੱਧਾ ਜਾਂ ਇਸ ਤਰ੍ਹਾਂ ਇਉਂ ਨਹੀਂ ਦਿਸੂਗਾ, ਉਸੇ ਤਰ੍ਹਾਂ ਹੀ ਦਿਸੂਗਾ ਜਿਸ ਤਰ੍ਹਾਂ ਦਾ ਉਹ ਸਿੱਧਾ ਪਿਆ ਵਾ, ਠੀਕ ਹੈ। ਤੁਸੀਂ ਅੱਜ ਸ਼ੀਸ਼ੇ ਦੇ ਮੂਹਰੇ ਖੜ੍ਹ ਕੇ ਦੇਖ ਲੈਣਾ ਤੁਹਾਡੀ ਇਮੇਜ ਕਿਸ ਤਰ੍ਹਾਂ ਬਣਦੀ, ਤੁਹਾਨੂੰ ਬੜੀ ਆਰਾਮਦਾਰੀ ਨਾਲ ਇਹ ਗੱਲ ਸਮਝ ਆ ਜਾਣੀ ਹੈ। ਔਰ ਅਗਲੀ ਗੱਲ ਹੈਗੀ ਹੈ ਬੇਟੇ, ਲੇਟਰਲ ਇਨਵਰਟਡ ਬਣਦੀ ਹੈ, ਠੀਕ ਹੈ। ਪਹਿਲੀ ਗੱਲ ਤਾਂ ਹੈਗੀ ਹੈ ਸੇਮ ਸਾਈਜ਼ ਦੀ ਬਣਦੀ ਸੀਗੀ, ਠੀਕ ਹੈ, ਜਿੱਡਾ ਸਾਈਜ਼ ਇਹ ਤਾਂ ਹੈਗਾ ਓਡੀ ਸਾਈਜ਼ ਦੀ ਦਿਸੂਗੀ। ਅਗਲੀ ਗੱਲ ਹੈ ਇਰੈਕਟ ਬਣਦੀ ਸੀ ਬੇਟੇ। ਇਰੈਕਟ ਦਾ ਮਤਲਬ ਹੈ ਸਿੱਧੀ ਬਣਦੀ ਸੀ ਔਰ ਮਤਲਬ ਕਿ ਸੇਮ ਡਿਸਟੈਂਸ ਤੇ ਬਣੂਗੀ, ਠੀਕ ਹੈ। ਜਿੰਨੀ ਦੂਰ ਅਸੀਂ ਸ਼ੀਸ਼ੇ ਤੋਂ ਖੜਾਂਗੇ, ਓਨੀ ਦੂਰ ਹੀ ਉਹ ਜਿਹੜੀ ਹੈਗੀ ਹੈ ਬਣਨੀ ਹੈਗੀ ਹੈ। ਇੱਕ ਅਗਲੀ ਗੱਲ ਹੈਗੀ ਲੇਟਰਲ ਇਨਵਰਟਡ ਬਣੂਗੀ ਬੇਟੇ, ਠੀਕ ਹੈ। ਲੇਟਰਲੀ ਇਨਵਰਟਡ ਦਾ ਮਤਲਬ ਕੀ ਹੈ? ਲੇਟਰਲੀ ਇਨਵਰਟਡ ਦਾ ਮਤਲਬ ਹੈਗਾ ਬੇਟੇ ਵੀ ਜਿਹੜਾ ਸੱਜਾ ਪਾਸਾ ਉਹ ਤੁਹਾਨੂੰ ਖੱਬੇ ਪਾਸੇ ਦਿਸੂਗਾ ਤੇ ਖੱਬਾ ਪਾਸਾ ਜਿਹੜਾ ਉਹ ਤੁਹਾਨੂੰ ਸੱਜੇ ਪਾਸੇ ਦਿਸੂਗਾ। ਬਸ ਇਹੋ ਜਿਹੀਆਂ ਜਿਹੜੀਆਂ ਹੈਗੀਆਂ ਇਹਦੀਆਂ ਕਰੈਕਟਰਿਸਟਿਕਸ ਹੈ। ਪੇਪਰ ਦੇ ਵਿੱਚ ਆਪ ਪੁੱਛ ਲੈਂਦੇ ਨੇ ਵੀ ਕਿਸ ਤਰ੍ਹਾਂ ਦੀ ਇਮੇਜ ਬਣਦੀ ਹੈਗੀ ਹੈ ਆਪਣੇ ਕੋਲੇ ਪਲੇਨ ਮਿਰਰ ਦੇ ਵਿੱਚ, ਤੇ ਉਹ ਤੁਸੀਂ ਸਾਰੇ ਤਿੰਨ ਚਾਰ ਪੁਆਇੰਟ ਨੇ, ਪੰਜ, ਉਹ ਤੁਸੀਂ ਲਿਖ ਦੇਣੇ ਹੈਗੇ ਨੇ, ਠੀਕ ਹੈ। ਕਾਪੀ ਤੇ ਆਪ ਤੋਂ ਤੁਸੀਂ ਪੜ੍ਹ ਲੈਣੇ ਇਸ ਨੂੰ ਚੰਗੀ ਤਰ੍ਹਾਂ। ਅਗਲੀ ਗੱਲ ਆ ਜਾਂਦੀ ਹੈ ਬੇਟੇ, ਜੇਕਰ ਸਾਡੇ ਕੋਲੇ ਸਫੈਰੀਕਲ ਮਿਰਰ ਹੋਵੇ, ਜੇਕਰ ਸਾਡੇ ਕੋਲੇ ਸਫੈਰੀਕਲ ਮਿਰਰ ਹੋਵੇ। ਹੁਣ ਸਫੈਰੀਕਲ ਮਿਰਰ ਦੋ ਤਰ੍ਹਾਂ ਦੇ ਹੁੰਦੇ ਨੇ ਬੇਟੇ। ਇਉਂ ਵੀ ਹੋ ਸਕਦਾ ਵਾ, ਮੈਂ ਤੁਹਾਨੂੰ ਕੱਲ੍ਹ ਵੀ ਕਿਹਾ ਸੀਗਾ ਵੀ ਤੁਸੀਂ ਕੜਛੀ ਦੇ ਵਿੱਚ ਜਾਂ ਚਮਚੇ ਦੇ ਵਿੱਚ ਆਪਣਾ ਮੂੰਹ ਦੇਖਣਾ ਹੈਗਾ, ਇੱਕ ਤਾਂ ਇਸ ਤਰ੍ਹਾਂ ਦਾ ਮਿਰਰ ਹੋਊਗਾ ਵੀ ਤੁਹਾਡਾ ਜਿਹੜਾ ਬਾਹਰਲੇ ਵਾਲਾ ਪਾਸਾ ਹੈ, ਉਹ ਕਲਰ ਕੋਟ ਕੀਤਾ ਹੋਇਆ, ਵਿਚਾਲੇ ਵਾਲਾ ਪਾਸਾ ਸ਼ਾਈਨਿੰਗ ਹੈ। ਔਰ ਇੱਕ ਆਹ ਵਾਲਾ ਪਾਸਾ ਹੋਊਗਾ ਵੀ ਤੁਹਾਡਾ ਅੰਦਰਲਾ ਪਾਸਾ ਕਲਰ ਕੋਟ ਕੀਤਾ ਪਿਆ ਹੈ ਤੇ ਬਾਹਰ ਵਾਲਾ ਪਾਸਾ ਜਿਹੜਾ ਹੈਗਾ ਉਹ ਸ਼ਾਈਨ ਕਰ ਰਿਹਾ। ਔਰ ਜਦੋਂ ਤਾਂ ਬੇਟੇ ਇਸ ਤਰ੍ਹਾਂ ਹੋਇਆ ਵੀ ਡੂੰਘਾ ਪਾਸਾ ਸ਼ਾਈਨ ਕਰ ਰਿਹਾ, ਬਾਹਰਲਾ ਪਾਸਾ ਕਲਰ ਕੋਟ ਹੋਊਗਾ, ਉਸ ਨੂੰ ਆਪਾਂ ਕਹਿੰਦੇ ਕਨਕੇਵ ਮਿਰਰ। ਉਹਨੂੰ ਆਪਾਂ ਕੀ ਕਹਿੰਦੇ ਨੇ ਬੇਟੇ? ਕਨਕੇਵ ਮਿਰਰ, ਠੀਕ ਹੈ। ਪੰਜਾਬੀ ਦੇ ਵਿੱਚ ਇਹਦਾ ਨਾਮ ਹੈਗਾ ਜੀ ਅਵਤਲ ਲੈਂਜ, ਅਵਤਲ ਦਰਪਣ, ਅਵਤਲ ਦਰਪਣ, ਠੀਕ ਹੈ। ਔਰ ਇਹਨੂੰ ਅਸੀਂ ਕਹਿੰਦੇ ਹਾਂ ਕਨਵੈਕਸ ਮਿਰਰ, ਕਨਵੈਕਸ ਮਿਰਰ। ਪੰਜਾਬੀ ਦੇ ਵਿੱਚ ਇਹਦਾ ਨਾਮ ਹੈ ਉੱਤਲ ਦਰਪਣ, ਠੀਕ ਹੈ ਜੀ। ਪੰਜਾਬੀ ਦੇ ਵਿੱਚ ਇਹਦਾ ਨਾਮ ਕੀ ਹੈ ਬੇਟੇ? ਉੱਤਲ ਦਰਪਣ ਹੈਗਾ, ਠੀਕ ਹੈ। ਹੁਣ ਇਹ ਜਿਹੜਾ ਮਿਰਰ ਹੈ, ਇਹ ਤੁਹਾਨੂੰ ਐਂ ਨਹੀਂ ਲੱਗਦਾ ਕਿ ਜਿਵੇਂ ਆਪਣੇ ਕੋਲ ਇਦਾਂ ਕਰਕੇ ਇੱਕ ਵੱਡਾ ਸਾਰਾ ਸਫੀਅਰ ਹੋਵੇ ਤੇ ਉਹਦੇ ਤੋਂ ਜੀ ਅਸੀਂ ਇਹ ਛੋਟਾ ਜਿਹਾ ਪਾਰਟ ਕੱਟ ਲਿਆ ਹੋਵੇ, ਇਦਾਂ ਲੱਗਦਾ ਨਾ? ਉਹ ਹੁਣ ਤੁਹਾਨੂੰ ਪਤਾ ਉਹ ਸਫੀਅਰ ਦਾ ਕੋਈ ਨਾ ਕੋਈ ਸੈਂਟਰ ਵੀ ਹੋਊਗਾ, ਠੀਕ ਹੈ। ਕੋਈ ਨਾ ਕੋਈ ਉਹਦਾ ਸੈਂਟਰ ਹੋਊਗਾ ਸਫੀਅਰ ਦਾ। ਤੇ ਆਪਾਂ ਹੁਣ ਇੱਥੇ ਇੱਕ ਗੱਲ ਇਹ ਨੋਟ ਕਰ ਲੈਣੀ ਹੈ ਵੀ ਜੀ ਉਹ ਜਿਹੜਾ ਆਪਣੇ ਕੋਲੇ ਸਫੀਅਰ ਦਾ ਸੈਂਟਰ ਸੀ, ਉਹਨੂੰ ਅਸੀਂ ਇਹਦਾ ਵੀ ਮਿਰਰ ਦਾ ਵੀ ਸੈਂਟਰ ਮੰਨ ਲੈਣਾ। ਉਹਨੂੰ ਆਪਾਂ ਕਵਾਂਗੇ ਸੈਂਟਰ ਆਫ ਕਰਵੇਚਰ। ਕੀ ਕਵਾਂਗੇ ਬੇਟੇ ਉਹਨੂੰ ਆਪਾਂ? Centre of curvature. ਹੁਣ ਆਹ ਜਿਹੜਾ ਆਪਣੇ ਕੋਲੇ ਲੈਂਜ ਆਪਣਾ, ਸੌਰੀ, ਕੀ ਕਹਿੰਦੇ ਇਹਨੂੰ, ਮਿਰਰ ਹੈਗਾ ਵਾ, ਠੀਕ ਹੈ। ਇਸ ਮਿਰਰ ਦਾ ਤੁਸੀਂ ਜਿੰਨੀ ਇਹਦੀ ਆਪਣੇ ਕੋਲੇ ਆਹ ਰਿਫਲੈਕਟਡ ਪਲੇਨ ਹੈਗਾ, ਜਿੰਨੀ ਇਹਦੀ ਮਤਲਬ ਕਿ ਆਹ ਥਾਂ ਹੈਗੀ, ਟੋਟਲ ਉਚਾਈ ਹੈ, ਇਹਨੂੰ MN ਆਖਦੇ ਆ, ਇਹਨੂੰ ਬੋਲਦੇ ਆ ਅਪਰਚਰ। ਕੀ ਕਹਿੰਦੇ ਨੇ ਜੀ ਇਹਨੂੰ ਆਪਾਂ MN ਨੂੰ? ਅਪਰਚਰ। ਅਪਰਚਰ ਦਾ ਤੁਸੀਂ ਅੱਧ ਲੈ ਲਓ ਬੇਟੇ। ਇੱਥੇ ਬਿਲਕੁਲ ਇਹਦਾ ਸੈਂਟਰ ਜਦੋਂ ਲਵਾਂਗੇ, ਉਹ ਬਣ ਜਾਂਦਾ ਇਹਦਾ ਪੋਲ, P ਦੇ ਨਾਲ ਡਿਨੋਟ ਕੀਤਾ ਜਾਂਦਾ। ਸੈਂਟਰ ਨੂੰ ਤੇ ਪੋਲ ਨੂੰ ਮਿਲਾ ਦਿਓ ਬੇਟੇ, ਠੀਕ ਹੈ। ਸੈਂਟਰ ਨੂੰ ਤੇ ਪੋਲ ਨੂੰ ਜਦੋਂ ਮਿਲਾਉਂਗੇ, ਇਹ ਬਣ ਜਾਣਾ ਸਾਡੇ ਕੋਲੇ ਪ੍ਰਿੰਸੀਪਲ ਐਕਸਸ। ਇਹ ਕੀ ਬਣ ਜਾਊਗਾ ਬਈ? ਪ੍ਰਿੰਸੀਪਲ ਐਕਸਸ ਬਣ ਜਾਣਾ, ਠੀਕ ਹੈ। ਅੱਛਾ, ਹੁਣ ਜਦੋਂ ਇੱਥੇ ਕੋਈ ਰੇ ਆ ਰਹੀ ਹੋਊਗੀ ਬੇਟੇ ਪੈਰਲਲ, ਬਿਲਕੁਲ ਪ੍ਰਿੰਸੀਪਲ ਐਕਸਿਸ ਦੇ ਪੈਰਲਲ ਕੋਈ ਵੀ ਰੇ ਆਉਂਦੀ ਹੋਊਗੀ, ਤਾਂ ਉਹ ਆਪਣੇ ਕੋਲ ਇਹਦੇ ਫੋਕਸ ਵਿੱਚ ਦੀ ਲੰਘੂਗੀ, ਇੱਥੋਂ ਦੀ ਲੰਘ ਜੂਗੀ। ਫੋਕਸ ਮੈਂ ਤੁਹਾਨੂੰ ਦੱਸਦਾ ਕਿਵੇਂ ਬਣਨਾ। ਜੇਕਰ ਇੱਥੋਂ ਦੀ ਪੈਰਲਲ ਆ ਰਹੀ ਹੋਊਗੀ, ਉਹ ਵੀ ਇੱਥੋਂ ਦੀ ਇੱਕ ਪੁਆਇੰਟ ਵਿੱਚ ਦੀ ਲੰਘੂਗੀ। ਇੱਧਰੋਂ ਕੋਈ ਉਹਦੇ ਪ੍ਰਿੰਸੀਪਲ ਐਕਸਿਸ ਦੇ ਪੈਰਲਲ ਆ ਰਹੀ ਹੋਊਗੀ, ਉਹ ਵੀ ਉਸੇ ਪੁਆਇੰਟ ਵਿੱਚ ਦੀ ਲੰਘੂਗੀ, ਠੀਕ ਹੈ। ਮਤਲਬ ਜਿੰਨੀਆਂ ਵੀ ਰੇਜ਼ ਆ ਰਹੀਆਂ ਹੋਣਗੀਆਂ ਬੇਟੇ, ਉਹ ਸੇਮ ਉਸੇ ਪੁਆਇੰਟ ਵਿੱਚੋਂ ਲੰਘਣਗੀਆਂ। ਇਹਦਾ ਮਤਲਬ ਉੱਥੇ ਉਹ ਫੋਕਸ ਕਰ ਰਹੀਆਂ ਤੇ ਉਸ ਪੁਆਇੰਟ ਨੂੰ ਅਸੀਂ ਆਖ ਦਿੰਦੇ ਹਾਂ ਫੋਕਸ। ਆਮ ਕਰਕੇ ਫੋਕਸ ਹੈ ਜਿਹੜਾ ਬੇਟੇ, ਉਹ ਪਲੇਨ ਦੇ ਆਪਣੇ ਇਹਦੇ ਪੋਲ ਤੋਂ ਔਰ ਇਹਦੇ ਸੈਂਟਰ ਆਫ ਕਰਵੇਚਰ ਦਾ ਬਿਲਕੁਲ ਅੱਧ ਹੁੰਦਾ ਹੈ, ਠੀਕ ਹੈ। ਆਮ ਕਰਕੇ ਆਪਾਂ ਇਹ ਮੰਨ ਲੈਂਦੇ ਹਾਂ ਵੀ ਉਹ ਇਹਦਾ ਜਿਹੜਾ ਕੀ ਹੈ ਵੀ ਅੱਧ ਹੁੰਦਾ। ਹੁਣ ਤੁਹਾਡੇ ਕੋਲ ਜਿਹੜਾ ਪੋਲ ਤੋਂ ਲੈ ਕੇ ਫੋਕਸ ਤੱਕ ਦੀ ਦੂਰੀ ਹੈ ਬੇਟੇ, ਉਹਨੂੰ ਕਹਿੰਦੇ ਫੋਕਲ ਲੈਂਥ, ਐਫ ਦੇ ਨਾਲ ਡਿਨੋਟ ਕੀਤਾ ਜਾਂਦਾ, ਠੀਕ ਹੈ। ਉਹਨੂੰ ਆਪਾਂ ਕੀ ਕਹਿੰਦੇ ਨੇ ਵੀ? ਫੋਕਲ ਲੈਂਥ ਕਹਿੰਦੇ ਆ। ਔਰ ਆ ਸੈਂਟਰ ਤੱਕ ਦੀ ਦੂਰੀ ਹੈ ਜਿਹੜੀ, ਉਹਨੂੰ ਅਸੀਂ ਕਹਿੰਦੇ ਆ ਜੀ ਰੇਡੀਅਸ ਆਫ ਕਰਵੇਚਰ। ਉਹਨੂੰ ਅਸੀਂ ਕੀ ਕਹਿ ਦਿੰਦੇ ਆ ਵੀ? Radius of curvature.
ਠੀਕ ਹੈ, ਰੇਡੀਅਸ ਆਫ ਕਰਵੇਚਰ ਆਖ ਦਿੰਦੇ ਹਾਂ। ਸਮਝ ਲੱਗ ਗਈ ਬੇਟੇ? ਔਰ ਜਿਹੜਾ ਰੇਡੀਅਸ ਆਫ ਕਰਵੇਚਰ ਹੈ, ਲਗਭਗ ਫੋਕਸ ਤੋਂ ਉਹ ਫੋਕਲ ਲੈਂਥ ਤੋਂ ਦੁੱਗਣਾ ਹੁੰਦਾ ਹੈ। ਉਹ ਲਗਭਗ ਫੋਕਲ ਲੈਂਥ ਤੋਂ ਦੁੱਗਣਾ ਹੁੰਦਾ ਹੈਗਾ, ਠੀਕ ਹੈ। ਇਸੇ ਤਰ੍ਹਾਂ ਹੀ ਬੇਟੇ, ਹੁਣ ਜੇਕਰ ਆਪਾਂ ਇਹਦੀ ਗੱਲ ਕਰੀਏ ਕਨਵੈਕਸ ਦਰਪਣ ਦੀ, ਠੀਕ ਹੈ, ਕਨਵੈਕਸ ਮਿਰਰ ਦੀ, ਇਹਦੀ ਗੱਲ ਦੇ ਵਿੱਚ ਹੁਣ ਇਹਦਾ ਆਪਣੇ ਕੋਲ ਸੈਂਟਰ ਕਿੱਥੇ ਕੁ ਜੇ ਬਣਦਾ? ਇੱਥੇ ਕੁ ਜੇ ਸੈਂਟਰ ਬਣੂਗਾ, ਠੀਕ ਹੈ। ਉਵੇਂ ਹੁਣ ਇਹਦੀ ਫੋਕਸ ਦੂਰੀ ਇੱਧਰ ਹੋਊਗੀ। ਵੇਖੋ ਹੁਣ ਜਦੋਂ ਇਹਦੇ ਕੋਈ ਪੈਰਲਲ ਆ ਰਹੀ ਹੋਊਗੀ, ਇੱਧਰ ਨੂੰ ਮੁੜੂਗੀ, ਠੀਕ ਹੈ, ਉਹ ਆਪਾਂ ਨੂੰ ਐਂ ਲੱਗੂਗਾ ਜਿਵੇਂ ਇੱਥੋਂ ਆ ਰਹੀ ਹੁੰਦੀ ਹੈ ਰੇ। ਇੱਥੇ ਆਹ ਆਪਾਂ ਪ੍ਰਿੰਸੀਪਲ ਐਕਸਿਸ ਇਹਦਾ ਵੀ ਉਵੇਂ ਹੀ ਬਣਾ ਲੈਣਾ ਤੁਸੀਂ, ਸੇਮ ਉਸੇ ਤਰ੍ਹਾਂ ਹੀ ਇਹਦਾ ਪੋਲ ਲਓਗੇ, ਇਹਦਾ ਸੈਂਟਰ ਆਫ ਕਰਵੇਚਰ ਲਓਗੇ, ਅਪਰਚਰ ਲਓਗੇ, ਠੀਕ ਹੈ। ਔਰ ਪ੍ਰਿੰਸੀਪਲ ਐਕਸਿਸ ਦੇ ਜਿਹੜੀ ਪੈਰਲਲ ਆ ਰਹੀ ਹੁੰਦੀ ਹੈ ਰੇ, ਉਹ ਆਪਾਂ ਨੂੰ ਐਂ ਲੱਗਦਾ ਜਿਵੇਂ ਯਾਰ ਇੱਥੋਂ ਆ ਰਹੀ ਹੈ, ਠੀਕ ਹੈ। ਕੋਈ ਵੀ ਰੇ ਇਹਦੇ ਪੈਰਲਲ ਲਓਗੇ ਨਾ, ਐਂ ਲੱਗੂਗਾ ਜਿਵੇਂ ਇੱਥੋਂ ਆ ਰਹੀ ਹੁੰਦੀ ਹੈ। ਮੁੜਨੀ ਤਾਂ ਉਹ ਬਾਹਰ ਨੂੰ ਹੈ, ਉਹਦੇ ਵਿੱਚ ਜਿਵੇਂ ਉੱਥੇ ਫੋਕਸ ਤੇ ਇਕੱਠੀਆਂ ਹੋਈਆਂ, ਉਵੇਂ ਇੱਧਰ ਨਹੀਂ ਫੋਕਸ ਤੇ ਇਕੱਠੀਆਂ ਹੋਣੀਆਂ, ਪਰ ਮਤਲਬ ਕਿ ਉਹ ਆਪਾਂ ਨੂੰ ਲੱਗਦਾ ਹੋਊਗਾ ਵੀ ਜਿਵੇਂ ਉੱਥੋਂ ਇਕੱਠੀਆਂ ਹੋ ਕੇ ਆ ਰਹੀਆਂ ਹੁੰਦੀਆਂ ਰੇਸ, ਠੀਕ ਹੈ ਜੀ। ਇਦਾਂ ਕਰਕੇ ਅਸੀਂ ਇਹਦਾ ਫਿਰ ਆਹ ਵਾਲੀ ਚੀਜ਼ ਨੂੰ ਅਸੀਂ ਫੋਕਸ ਮੰਨਦੇ ਹਾਂ। ਇਹ ਵੀ ਇਹਨਾਂ ਦਾ ਬਿਲਕੁਲ ਅੱਧ ਹੁੰਦਾ ਹੈ। ਤਾਂ ਬੇਟੇ, ਇਸ ਸਫੈਰੀਕਲ ਮਿਰਰ ਦੀ ਤੁਸੀਂ ਇੱਥੋਂ ਤੱਕ ਚੀਜ਼ ਪੜ੍ਹ ਲੈਣੀ ਹੈ, ਠੀਕ ਹੈ। ਅੱਗੇ ਜਿਹੜੀਆਂ ਇਹਦੀਆਂ ਇਮੇਜ ਫਾਰਮੇਸ਼ਨ ਹੈ, ਸਫੈਰੀਕਲ ਮਿਰਰ ਦੀ ਇਮੇਜ ਕਿਸ ਤਰ੍ਹਾਂ ਬਣਦੀ ਹੈ, ਕਿੱਥੇ ਅਸੀਂ ਵਸਤੂ ਨੂੰ ਰੱਖੀਏ, ਉਹਦੇ ਬਾਰੇ 'ਚ ਅਸੀਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਤਾਂ ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਸਾਰੇ ਹੀ ਟੌਪਿਕ ਦੀ ਸਮਝ ਆ ਗਈ ਹੋਊਗੀ। ਅਗਰ ਬੇਟੇ ਕੋਈ ਪ੍ਰੋਬਲਮ ਹੈ ਤਾਂ ਮੇਰੇ ਤੋਂ ਫਿਰ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਹੋ। ਬੜੀ ਮਿਹਰਬਾਨੀ, ਸ਼ੁਕਰੀਆ।